ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਮੈਂ ਅਮਨ, ਤੁਹਾਡਾ ਸਾਰਿਆਂ ਦਾ welcome ਹੈ ਮੇਰੇ YouTube channel ਤੇ। ਤੇ ਅੱਜ ਮੈਂ ਤੁਹਾਡੇ ਨਾਲ ਮੇਰੇ ਨਾਲ ਹੋਈ ਘਟਨਾ ਸਾਂਝੀ ਕਰਨ ਜਾ ਰਹੀ ਹਾਂ, ਜੋ ਕਿ ਸ਼ਾਇਦ ਤੁਹਾਨੂੰ ਵੀ ਕੁਛ ਕੋਈ ਮਤਲਬ ਕਿ ਸੂਚਨਾ ਮਿਲੇ ਤਾਂ ਕਿ ਤੁਸੀਂ ਸਤਰਕ ਰਹੋ, ਤੁਸੀਂ ਇੱਦਾਂ ਦੀ ਗਲਤੀ ਨਾ ਕਰੋ ਜੋ ਮੈਂਨੇ ਕੀਤੀ ਹੈ ਨਾ। ਤੇ ਜੇ ਤੁਸੀਂ ਮੇਰੀ ਘਟਨਾ ਸੁਣਨਾ ਚਾਹੁੰਦੇ ਹੋ ਤਾਂ video ਪੂਰਾ ਦੇਖਿਓ, ਠੀਕ ਹੈ? ਕਿਉਂਕਿ ਜੇ ਤੁਸੀਂ ਅੱਧ ਵਿਚਾਲੇ ਛੱਡੋਗੇ ਤੁਹਾਨੂੰ ਪਤਾ ਨਹੀਂ ਚੱਲੂਗਾ ਕਿ ਕੀ ਹੋਇਆ, ਕਿੱਦਾਂ ਹੋਇਆ, ਕਿਵੇਂ ਹੋਇਆ, ਕਿਉਂ ਹੋਇਆ, ਹੈ ਨਾ। ਤੇ ਗੱਲ ਹੈਗੀ ਆ ਜੋ ਫਰੋਡ ਹੁੰਦੇ ਹੈਗੇ ਲੋਕ, ਉਹਨਾਂ ਬਾਰੇ, ਜੋ ਮੇਰੇ ਨੰਬਰ 'ਤੇ, ਮੇਰੇ ਫੋਨ 'ਤੇ ਨੰਬਰ 'ਤੇ ਤਾਂ ਕਾਲ ਆਉਂਦੀ ਸੀ ਅਤੇ ਮੈਂ ਸਿੰਮ ਵੀ ਕੱਢਤੀ ਆ, ਅਤੇ ਫਿਰ ਵੀ ਉਹ ਮੇਰੇ ਨਾਲ ਕੰਟੈਕਟ ਨੇ। ਜਿਸ ਨੰਬਰ 'ਤੇ ਹੈਗੇ ਸੀ ਮੈਂ ਉਹ ਵੀ ਕੱਢ ਕੇ ਰੱਖਤਾ, ਫਿਰ ਵੀ ਉਹ ਮੇਰੇ ਫੋਨ 'ਤੇ ਕੁਛ ਨਾ ਕੁਛ ਮਤਲਬ ਕਿ ਆਈ ਮੀਨਸ ਜਿਵੇਂ ਆਪਾਂ ਕਹਿ ਲਈਏ ਕਿ ਮੈਨੂੰ ਬਲੈਕਮੇਲ ਕਰਨ ਲਈ ਉਹ ਜਿੰਨੀ ਹੱਦ ਹੋ ਸਕਦੀ ਹੈ ਉਨੀ ਪਾਰ ਕਰ ਰਹੇ ਹੈਗੇ। ਇਸ ਦੇ ਬਾਵਜੂਦ ਕਿ ਮੇਰੇ ਫੋਨ 'ਚ ਉਹ ਸਿੰਮ ਨਹੀਂ ਹੈਗਾ ਜਿਸ ਨਾਲ ਉਹ ਮੈਨੂੰ ਪਹਿਲਾਂ ਕੰਟੈਕਟ ਕਰਦੇ ਸੀ। ਅਤੇ ਇਸ ਦਾ ਸਿਲਸਿਲਾ ਸ਼ੁਰੂ ਕਿੱਥੋਂ ਹੋਇਆ, ਕਿੱਦਾਂ ਹੋਇਆ, ਕਿਵੇਂ ਹੋਇਆ, ਇਹ ਮੈਂ ਤੁਹਾਨੂੰ ਫੇਰ ਦੱਸੂੰਗੀ। ਫਿਲਹਾਲ ਇਹੀ ਬੇਨਤੀ ਆ ਕਿ ਤੁਹਾਡੇ ਫੋਨ 'ਤੇ, ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਦੁਨੀਆ ਕਿੱਦਾਂ ਦੀ ਆ, ਹੈ ਨਾ। ਅਤੇ ਮੈਂ ਥੋੜ੍ਹੀ ਜਿਹੀ ਪਾਗਲ ਹੋ ਗਈ ਤਾਂ ਹੀ ਆਹ 2-4 ਦਿਨਾਂ ਤੋਂ ਮੈਂ ਇੰਨੀ ਜ਼ਿਆਦਾ ਮੁਸੀਬਤ 'ਚੋਂ ਲੰਘ ਰਹੀ ਹਾਂ। ਮੈਂ ਕੀ ਕੀ ਫੇਸ ਕਰਦੀ ਹਾਂ ਇਹ ਸਿਰਫ ਮੈਨੂੰ ਪਤਾ ਏ, ਠੀਕ ਹੈ। ਅਤੇ ਬਾਕੀ ਬਸ ਜੇ ਨਹੀਂ ਵੀ ਪਤਾ ਤੁਹਾਨੂੰ, ਬਾਕੀ ਘਟਨਾ ਮੈਂ ਬਾਅਦ 'ਚ ਦੱਸੂੰਗੀ। ਫਿਲਹਾਲ ਮੇਰੇ 'ਚ ਇੰਨੀ ਸ਼ਕਤੀ ਨਹੀਂ ਹੈ ਕਿ ਮੈਂ ਦੱਸ ਸਕਾਂ। 4-5 ਦਿਨਾਂ ਤੋਂ ਮੈਨੂੰ ਆਪਣੇ ਆਪ ਦੀ ਹੋਸ਼ ਨਹੀਂ, ਮੈਨੂੰ ਲੱਗਦਾ ਹੀ ਨਹੀਂ ਕਿ ਮੈਂ ਹੈਗੀ ਹਾਂ ਦੁਨੀਆ 'ਤੇ ਜਾਂ ਨਹੀਂ। ਅਤੇ ਇੱਦਾਂ ਤੁਹਾਡੇ ਨਾਲ ਨਾ ਹੋਵੇ ਅਤੇ ਤੁਸੀਂ ਸਤਰਕ ਰਹੋ, ਆਪਣੀ ਸੇਫਟੀ ਆਪ ਰੱਖੋ ਤੇ ਮੇਰੇ ਵਾਲੀ ਪਾਗਲਪੰਤੀ ਨਾ ਕਰਿਓ। ਤੇ ਜੋ ਮੇਰੇ ਨਾਲ ਹੋਇਆ, ਮੈਂ ਫੇਰ ਦੱਸੂੰਗੀ। ਫਿਲਹਾਲ ਅੱਜ ਦੀ video 'ਚ ਇੰਨਾ ਹੀ ਤੇ thank you.